ਆਪਾਂ ਜਿਹੜੀ ਮੌਕੇ ਤੇ ਤਸਵੀਰਾਂ ਘੱਗਰ ਦਰਿਆ ਦੀ ਦੇਖ ਰਹੇ ਹਾਂ, ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਅ, ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਇੱਥੋਂ ਜਿਹੜਾ ਅ, ਪੁਲ ਦਾ ਜਿਹੜਾ ਕਿਨਾਰਾ ਹੈਗੀ ਹੈ, ਜਿਹੜੀ ਵੱਟ ਹੈਗੀ, ਟੁੱਟਣ ਦੇ ਜਿਹੜੇ ਕਗਾਰ ਤੇ ਖੜੀ ਹੋਈ ਹੈ। ਮੌਕੇ ਤੇ ਤਸਵੀਰਾਂ ਦੇਖ ਸਕਦੇ ਕਿ ਕਾਫੀ ਇੱਥੇ ਜਿਹੜੀ ਹੈਗੀ ਆ ਵੀਹ ਤੋਂ ਲੈ ਕੇ ਪੱਚੀ ਫੁੱਟ ਤੱਕ ਦੱਸਿਆ ਜਾ ਰਿਹਾ ਕਿ ਇੱਧਰੋਂ ਜਿਹੜੀ ਮਿੱਟੀ ਤੋੜ ਕੇ ਇੱਥੇ ਤੱਕ ਆ ਚੁੱਕਾ ਹੈਗਾ ਔਰ ਘੱਗਰ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਅਗਰ ਇਹ ਬੰਨ ਟੁੱਟਦਾ ਹੈਗਾ ਤਾਂ ਇਸ ਦੇ ਨਾਲ ਡੇਰਾਬੱਸੀ ਭਾਂਖਰਪੁਰ ਏਰੀਆ ਨੂੰ ਕਾਫੀ ਜਿਹੜਾ ਨੁਕਸਾਨ ਹੋਣ ਦੇ ਜਿਹੜੀ ਅ, ਖਤਰਾ ਹੈਗਾ। ਇਹ ਦੇਖ ਸਕਦੇ ਕਿ ਮੌਕੇ ਤੇ ਤਸਵੀਰਾਂ, ਪਿੰਡ ਦੇ ਵਸਨੀਕ ਇੱਥੇ ਇਕੱਠੇ ਹੋਏ ਆ ਔਰ ਅ, ਦੇਖਿਆ ਜਾ ਰਿਹਾ ਕਿ ਇੱਥੇ ਜਿਹੜਾ ਘੱਗਰ ਦਰਿਆ ਜਿਹੜਾ ਰਾਤ ਦਾ ਜਿਹੜਾ ਪਾਣੀ ਕਾਫੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਵੱਧਦਾ ਜਾ ਰਿਹਾ। ਮੌਕੇ ਦੀ ਤਸਵੀਰਾਂ ਦੇਖ ਸਕਦੇ ਕਿ ਕਾਫੀ ਅ, ਦੇਖ ਸਕਦੇ ਕਿ ਬਹੁਤ ਦੂਰ ਤੱਕ ਜਿਹੜਾ ਪਾਣੀ ਫੈਲ ਚੁੱਕਾ, ਪਰ ਆਹ ਜਿਹੜੀ ਚੀਜ਼ ਹੈਗੀ ਆ ਇੱਥੇ ਇੱਕਦਮ ਬਹਾਵ ਆ ਕੇ ਇੱਥੇ ਟੱਕਰ ਮਾਰਿਆ ਔਰ ਇਹ ਜੋ- ਜੋ ਇੱਥੇ ਟੁੱਟਣ ਦੀ ਕਗਾਰ ਤੇ ਹੈਗਾ, ਦੇਖ ਸਕਦੇ ਆ। ਕੀ ਇੱਥੇ ਜੀ
ਹੋਇਆ ਤੇ ਇਹੀ ਹੈ ਜੀ, ਦੇਖੋ ਮਿੱਟੀ ਖਰ ਗਈ ਸਾਰੀ।
ਅੱਛਾ ਜੀ, ਕਿੰਨੀ ਕੁ ਦੂਰ ਸੀਗਾ ਇਹ?
ਮਿ- ਇੱਥੇ ਤਕਰੀਬਨ ਜਿਹੜਾ ਰਸਤਾ ਤਾਂ ਪੱਚੀ ਕੁ ਫੁੱਟ ਦਾ ਰਸਤਾ ਹੈ ਇਹਦਾ।
ਅੱਛਾ ਜੀ।
ਮਤਲਬ ਰਸਤਾ ਖਤਮ ਹੋ ਕੇ ਸਾਰਾ ਬਿਲਕੁਲ ਬੰਦੇ ਦੇ ਬਿਲਕੁਲ ਜੜ 'ਚ ਲੱਗ ਗਿਆ ਜੀ।
ਅੱਛਾ ਜੀ, ਕੀ ਲੱਗਦਾ ਇਹ ਟੁੱਟਣ ਦਾ ਡਰ ਹੈਗਾ ਜੀ ਇੱਥੋਂ?
ਟੁੱਟਣ ਦਾ ਡਰ ਤਾਂ ਹੈ, ਉਹ ਜਾਲ ਤਾਂ ਰਿਹਾ ਨਹੀਂ ਹੈ ਜੀ।
ਅੱਛਾ, ਜਾਲ ਖਤਮ ਹੋ ਗਿਆ।
ਜਾਲ ਤਾਂ ਖਤਮ ਹੋ ਗਿਆ, ਮੈਂ ਬਿਲਕੁਲ ਰੇਤੇ ਦੇ ਨਾਲ ਨਾਲ ਖੁਰ ਰਹੀ ਹੈ ਜਗ੍ਹਾ ਜੀ।
ਹਾਂ। ਅੱਛਾ, ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਇੱਥੇ ਹੁਣ ਤੱਕ ਕੋਈ?
ਨਾ, ਮੈਂ ਵੀ ਹੁਣੇ ਆਇਆ ਜੀ, ਪਤਾ ਨਹੀਂ, ਮੈਂ ਤਾਂ ਹੁਣੇ ਪਹੁੰਚਿਆ ਅੱਜ ਥੋੜ੍ਹੀ ਦੇਰ ਪਹਿਲੇ।
ਅੱਛਾ ਜੀ।
ਵੀ ਪਹਿਲੇ ਸਾਰੇ ਮਤਲਬ ਦੁਨੀਆ ਇਕੱਠੀ ਹੋਈ ਸੀ ਸਾਰੀ ਇੱਥੇ, ਬ- ਮਤਲਬ WhatsApp ਤੇ ਆਇਆ ਨਹੀਂ, WhatsApp ਆਇਆ ਵੀ ਸਾਰੇ ਪਹੁੰਚੋ ਇੱਥੇ, ਵੀ ਇੱਥੇ ਖਰ ਰਿਹਾ ਜੀ।
ਅੱਛਾ ਜੀ। ਓਕੇ।
ਵੀ ਇਸ ਕਰਕੇ ਸਾਰੇ ਪਹੁੰਚਣ ਲੱਗੇ ਆ ਜੀ।
ਓਕੇ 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 ਇਹ ਯਾਨੀ ਕਿ ਹੁਣ ਕਾਫੀ ਪਾਣੀ ਹਜੇ ਵੱਧਦਾ ਹੀ ਜਾ ਰਿਹਾ।
ਹਾਂ ਜੀ, ਵੱਧਦਾ ਜਾ ਰਿਹਾ ਜੀ, ਮਤਲਬ ਇੱਥੇ ਖੋਰ ਰਿਹਾ ਜੀ, ਮਤਲਬ ਬਿਲਕੁਲ ਨਾ ਜੜ 'ਚ ਹੋ ਗਿਆ ਸਰ।
ਵੀਹ ਪੱਚੀ ਫੁੱਟ ਦਾ ਜੀ ਇਹ ਰਸਤਾ ਆਪਣਾ, ਇੱਥੇ ਰਸਤਾ ਟਰੈਲੀਆਂ ਟਰੂਲੀਆਂ ਵੀ ਜਾਂਦੀ ਸੀ ਜੀ।
ਇਹ ਪੱਚੀ ਪੱਚੀ ਉਧਰ ਉਧਰ ਨਜ਼ਰ ਮਾਰੋ ਸਰ, ਉਧਰ
ਅੱਛਾ ਜੀ।
ਹਾਂ, ਇਹ ਦੇਖੋ, ਇੱਧਰ ਦੇਖੋ ਜੀ।
ਨਜ਼ਰ, ਉਹਨੇ ਰਸਤਾ ਉਹ ਪੱਚੀ ਫੁੱਟ ਰਸਤਾ ਥਾ,
ਹਾਂ, ਉਹ ਉਹ ਉੱਥੇ ਤੱਕ ਉਹ ਨੜੇ ਨੜੇ ਤੇ ਨਾ ਜਿਹੜੇ
ਆਹ
ਉਹ ਦਰਖਤ ਤੋਂ ਪਰੇ ਤੱਕ ਰਸਤਾ ਸੀ ਇੱਥੇ
ਇੱਥੇ ਸਿੱਲਾਂ ਦੀ ਪਾਈ ਵੀ ਬੰਨੇਗਾ।
ਅੱਛਾ, ਇੱਥੇ ਪੱਥਰ ਪੁੱਥਰ ਜੇ ਲੱਗੇ ਹੁੰਦੇ ਸੀ,
ਟਰੈਕਟਰ,
ਹਾਂ ਜੀ, ਹਾਂ, ਉਹ ਸਾਰੇ ਹਟਾ ਤੇ ਜੀ।
ਪੱਥਰ ਹਟ ਗਏ ਹੈ ਸਾਰੇ।
ਮਤਲਬ ਟਰੈਕਟਰ ਟਰਾਲੀਆਂ ਆਮ ਨਿਕਲਦੇ ਸੀ ਇੱਥੇ ਨੂੰ, ਰਸਤਾ ਦਾ ਕਬੈਨਾ ਕਬੂਨਾ ਸਾਰੀ ਇੱਥੇ ਲੈ ਜੇ ਕਰਦੇ ਤੇ।
ਰਸਤਾ ਤਾਂ ਇੱਥੇ ਨੂੰ ਇੱਧਰ ਨਾਲ ਨਾਲ ਮਾਰ ਬੰਦੇ ਨਾਲ ਨਾਲ ਰਸਤਾ ਤਾਂ।
ਇਹਨਾਂ ਦਾ ਕਹਿਣਾ ਹੈਗਾ ਕਿ ਇੱਥੇ ਜਿਹੜੇ ਪੱਥਰ ਕਾਫੀ ਆ, ਦੇਖ ਸਕਦੇ ਕਿ ਇੱਥੇ ਪੱਥਰਾਂ ਦੀ ਜਿਹੜੀ ਦੀਵਾਰ ਜੀ ਕੀਤੀ ਹੋਈ ਆ, ਉਹ ਦੂਰ ਤੱਕ ਸੀਗੀ, ਪਰ ਇਹ ਹਾ ਦੇਖ ਸਕਦੇ ਕਿ ਇੱਥੇ ਖੋਰਾ ਲੱਗ ਚੁੱਕਾ ਹੋ ਗਿਆ ਔਰ ਅ, ਟੱਕਰ ਜੇ ਆਪਾਂ ਦੇਖੀਏ ਤਾਂ ਇੱਕਦਮ ਟੱਕਰ ਜਿਹੜੀ ਆ ਅ, ਕਾਫੀ ਨੁਕਸਾਨ ਜਿਹੜਾ ਇੱਥੇ ਜਿਹੜਾ ਹੋ ਚੁੱਕਾ ਹੈਗਾ। ਮੌਕੇ ਦੀਆਂ ਤਸਵੀਰਾਂ ਘੱਗਰ ਤੋਂ ਦਿਖਾ ਰਹੇ ਆ, ਡੇਰਾਬੱਸੀ ਦੇ ਤਸਵੀਰਾਂ ਭਾਂਖਰਪੁਰ ਦੀਆਂ। ਅਗਰ ਇਸ ਦੇ ਨਾਲ ਪਾਣੀ ਦਾ ਜੇ ਬਹਾਵ ਨਾ ਘਟਿਆ ਤੇ ਕਿਤੇ ਨਾ ਕਿਤੇ ਜਿਹੜੀ ਮਿਸ ਹੈਪਨਿੰਗ ਹੋਣ ਦੀ ਜਿਹੜੀ ਅ, ਡਰ ਜ਼ਰੂਰ ਹੈਗਾ ਜੀ।
ਇਹ ਗਿਰ ਰਹੇ ਆ ਪੱਥਰ, ਹੌਲੀ ਖਿਸਕ ਰਹੇ ਆ ਪੱਥਰ।
ਆਹ ਦੇਖੋ,
ਇਹ ਰੂਬਲ ਆਇਆ ਸੀ ਨਾ ਸਵੇਰੇ, ਉਹਨੇ ਵੀ ਪਾਈਆਂ ਵੀਡੀਓ।
ਇਹ ਹਾਂ, ਇਹ ਦੇਖ ਸਕਦੇ ਕਿ ਇੱਕਦਮ ਇੱਥੇ ਕਿਨਾਰੇ ਤੱਕ ਜਿਹੜੀ ਟੱਕਰ ਤੱਕ ਜਿਹੜੀ ਹੈਗੀ ਪੱਥਰ ਅ, ਜਿਹੜੇ ਇਹ ਢਾਂਗ ਲਗਾਈ ਜਾਂਦੀ ਹੈ, ਜਿਹੜਾ ਇੱਕ ਜਗ੍ਹਾ ਨੱਕਾ ਕਿਹਾ ਜਾਂਦਾ ਹੈਗਾ, ਉਹ ਲਗਾਇਆ ਗਿਆ ਸੀਗਾ ਔਰ ਇਹ ਜਿਹੜਾ ਲਗਾਤਾਰ ਜਿਹੜਾ ਖੁਰਦਾ ਜਾ ਰਿਹਾ, ਜਿਸ ਨਾਲ ਇਹ ਪਿੰਡ ਵਾਸੀ ਜਿਹੜੇ ਵਸਨੀਕ ਸਾਡੇ ਨਾਲ ਖੜੇ ਆ, ਇਹਨਾਂ ਦੀ ਚਿੰਤਾ ਦਾ ਜਿਹੜਾ ਵੱਧਦੀ ਜਾ ਰਹੀ ਹੈ, ਚਿੰਤਾ ਜਿਹੜੀ ਵੱਧ ਰਹੀ ਹੈ। ਦੇਖ ਸਕਦੇ ਕਿ ਪਾਣੀ ਦਾ ਬਹਾਅ ਜਿਹੜਾ ਲਗਾਤਾਰ ਵੱਧ ਰਿਹਾ।
ਉਹ ਦੇਖ ਲਓ, ਦਰਖਤ ਵੀ ਗਿਰਨ ਲੱਗ ਗਏ।
ਹਾਂ, ਦੇਖ ਸਕਦੇ ਕਿ ਹਾਂ, ਅ, ਜਿੱਦਾਂ ਟਾਹਲੀ ਦੇ ਦਰਖਤ ਹੈਗੇ ਆ, ਕਾਫੀ ਪੁਰਾਣੇ ਦਰਖਤ ਲੱਗੇ ਹੋਏ ਆ ਜਿਹੜੇ ਗਿਰਦੇ ਜਾ ਰਹੇ ਆ ਔਰ ਇਹਨਾਂ ਦਾ ਜਿਹੜੀ ਹੈਗੀ ਚਿੰਤਾ ਦਾ ਵਿਸ਼ਾ ਜਿਹੜਾ ਵੱਧਦਾ ਜਾ ਰਹੀ ਚਿੰਤਾ ਜਿਹੜੀ ਅ, ਪ- ਅ,
ਹਜੇ ਤੱਕ ਪ੍ਰਸ਼ਾਸਨ ਕੋਈ ਨਹੀਂ ਆਇਆ, ਤਿੰਨ ਘੰਟੇ ਤੋਂ ਦੱਸਿਆ ਹੋਇਆ ਪਿੰਡ ਵਾਲਾ ਤਾਂ ਤਿੰਨ ਘੰਟੇ ਹੋ ਗਏ ਜੀ।
ਤੁਸੀਂ ਕਦੋਂ ਕਦੇ ਖੜੇ ਹੋ ਇੱਥੇ? ਅੱਛਾ, ਕੋਈ ਨਹੀਂ ਆਇਆ ਇੱਥੇ ਦੇਖਣ?
ਨਾ ਜੀ ਨਾ, ਕੋਈ ਵੀ ਨਹੀਂ। ਇਹ ਰੂਬਲ ਨੇ ਵੀ ਪਾਈਆਂ ਫੋਟੋਆਂ ਪਹਿਲਾਂ, ਵੀਡੀਓ, ਕੋਈ ਨਹੀਂ ਆ ਰਿਹਾ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਕਹਿੰਦੇ
ਹੂੰ।
ਇਹ ਪੱਚੀ ਫੁੱਟ ਰਸਤਾ ਸੀ ਇੱਥੇ ਨੂੰ ਜਿਹੜਾ ਹੜ ਗਿਆ, ਜਾਲ ਪਾਇਆ ਹੋਇਆ ਸੀ।
ਠੀਕ, ਇਹਦਾ ਵੀ ਹੁਣ ਕਿਆ ਪਤਾ ਖਤਰਾ ਹੈ ਜ਼ਿਆਦਾ ਵੀ। ਦੇਖੋ ਇਹ ਨੀਚੇ ਦਾ ਰੇਤਾ ਆ ਇਹਦੇ।
ਹਲੇ ਥੋੜਾ ਅੱਗੇ ਦਿਖਾਓ ਤੁਸੀਂ, ਉਹ ਦੇਖੋ ਟਾਹਲੀ ਗਿਰੀ ਹੋਈ ਅੱਗੇ ਜਾ ਕੇ, ਉੱਥੋਂ ਪਾਓ।